ਸਾਲ ਦਾ ਨਿਰਧਾਰਤ ਕੀਤਾ ਸੀ ਤੇ ਸੋਲਾਂ ਪੁਆਇੰਟ ਅਠਤਾਲੀ ਵਰਤ ਲਿਆ ਇਹਨਾਂ ਨੇ। ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਟੇ ਤੋਂ ਮਤਲਬ ਇੱਕ ਲੱਖ ਬਿਆਲੀ ਹਜ਼ਾਰ ਛੇ ਸੌ ਅਠੱਤਰ ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਦਿਓ। ਔਰ ਪੰਜਾਬ ਨੇ ਕਦੇ ਵੀ, ਮੈਂ ਵਿਧਾਨ ਸਭਾ 'ਚ ਵੀ ਦੱਸਿਆ ਸੀ ਕਿ ਉਹ ਸਪੈਸ਼ਲ ਸੈਸ਼ਨ ਬੁਲਾਇਆ ਸੀ, ਪੰਜਾਬ ਨੇ ਕਦੇ ਵੀ ਸਾਡੇ ਜਾਂ ਤਾਂ ਹਾਕਮ ਜਿਹੜੇ ਮੂਹਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ, ਪਚੱਤਰ, ਛਿਹੱਤਰ, ਸਤੱਤਰ ਪਰਸੈਂਟ ਤੋਂ ਵੱਧ ਕਦੇ ਨਹੀਂ ਵਰਤਿਆ। ਇਸ ਵਾਰ ਪਹਿਲੀ ਵਾਰ ਹੋਇਆ ਅਸੀਂ ਚੁਰਾਨਵੇਂ ਪਚਾਨਵੇਂ ਪਰਸੈਂਟ ਤੇ ਜਾ ਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ, ਕਿਉਂਕਿ ਅਸੀਂ ਕੱਸੀਆਂ, ਪੁਰਾਣੀਆਂ ਕੱਸੀਆਂ ਚਲਾ ਲੀਆਂ, ਪਾਈਪਾਂ ਪਾ ਲੀਆਂ, ਪੁਰਾਣੇ ਰਜਵਾਹੇ, ਨਹਿਰਾਂ ਜਿਹੜੀਆਂ ਬੰਦ ਪਈਆਂ ਸੀ, ਦਰਖਤ ਉੱਗ ਗਏ ਸੀ, ਉਹ ਚਲਾ ਲੀਆਂ ਸੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ ਸੀ, ਕਿਹੜਾ ਕਿਸੇ ਦਾ ਹਿੱਸਾ ਵਰਤਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ ਦੋ ਸੌ ਤੀਹ ਕਿਊਸਿਕ ਪਰ ਜਿਹੜਾ ਉਹ ਵਰਤ ਜਾਂਦਾ ਸੀ, ਦੋ ਸੌ ਤੀਹ ਕਿਊਸਿਕ ਪਰ ਪਰ ਆਵਰ, ਦੋ ਸੌ ਤੀਹ ਕਿਊਸਿਕ ਪਰ ਆਵਰ ਇਹਨਾਂ ਦਿਨਾਂ 'ਚ ਵਰਤਿਆ ਜਾਂਦਾ ਸੀ। ਪਹਿਲੀ ਵਾਰ ਹੋਊਗਾ ਕਿ ਅਸੀਂ ਤਿੰਨ ਹਜ਼ਾਰ ਕਿਊਸਿਕ ਪਰ ਆਵਰ ਹੁਣ ਵਰਤਾਂਗੇ ਇਸ ਵਕਤ, ਕਿਉਂਕਿ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ। ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪਲਾਈਨ ਨਹੀਂ ਪਾਤੀ ਜੀ। ਸੱਤ ਸੌ ਕਿਲੋ ਪੰਜਾਬ ਦੀ ਕਿਸੇ ਵੀ ਪਾਈਪ ਬਣਾਉਣ ਵਾਲੀ, ਸੀਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ, ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ, ਬਲੈਕ 'ਚ ਵਿਕਣ ਲੱਗ ਗਈ। ਇੱਕ ਵੀ ਫੈਕਟਰੀ 'ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ। ਹਰਿਆਣੇ ਦੀ ਕਿਸੇ ਫੈਕਟਰੀ 'ਚ ਪਾਈਪ ਬਚੀ ਹੋਵੇ ਸਾਨੂੰ ਦੱਸ ਦਿਓ। ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ। ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ। ਔਰ ਮੈਨੂੰ ਕਿਸੇ ਦਾ ਫੋਨ ਆਇਆ, ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ 'ਚ ਤੱਤ ਹੁੰਦਾ, ਉਹ 'ਚ ਕੋਈ ਨਾ ਕੋਈ ਤੱਥ ਛੁਪਿਆ ਹੁੰਦਾ। ਕਹਿੰਦਾ ਪੁੱਤ ਆਹ ਜਿਉਂਦਾ ਰਹਿ, ਘਿਓ ਵਰਗਾ ਪਾਣੀ ਹੈ ਇਹ, ਘਿਓ ਵਰਗਾ, ਸਾਡੀਆਂ ਫਸਲਾਂ ਨੂੰ ਘਿਓ ਵਾਂਗੂ ਲੱਗੂਗਾ ਇਹ, ਕਿਉਂਕਿ ਇਹਦੇ 'ਚ ਮਿਨਰਲਸ ਬਹੁਤ ਨੇ, ਇਹ 'ਚ ਨਾਲ ਮਿੱਟੀ ਵੀ ਜਾਂਦੀ ਹੈ ਉਪਜਾਊ, ਉਪਜਾਊ ਸ਼ਕਤੀ ਵੱਧਦੀ ਹੈ ਧਰਤੀ ਦੀ, ਤੇ ਥੱਲੋਂ ਪਾਣੀ ਜਿਹੜਾ ਉਹ ਵਰਤਣਾ ਘੱਟ ਹੋਊਗਾ। ਹਾਂ, ਅੱਜ ਦਾ ਦਿਨ ਮੈਂ ਕਹਿੰਦਾ ਇੱਕੀ ਤਰੀਕ ਨੂੰ ਤੁਹਾਨੂੰ ਵੈਸੇ ਹੀ ਮਿਲ ਜੂ। ਤੁਸੀਂ ਕਿਹੜੀ ਫਸਲ ਬੀਜਣੀ ਹੈ ਜਿਹੜੀ ਅੱਠ ਦਿਨਾਂ 'ਚ ਹੋ ਜਾਂਦੀ ਹੈ?
ਤੁਸੀਂ ਕਿਉਂ ਰੌਲਾ ਨਾ ਜੇ ਮੰਨੇ ਹੀ ਨਹੀਂ। ਅਸੀਂ ਕੋਰਟ 'ਚ ਵੀ ਗਏ, ਫਿਰ ਕੋਰਟ 'ਚ ਵੀ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ, ਬਸ ਉਹੀ ਜਵਾਬ ਹੈ, ਪਹਿਲਾਂ ਤਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਜੀ, ਪਹਿਲਾਂ ਤਾਂ ਕਦੇ ਐਂ ਹੋਇਆ ਨਹੀਂ ਸੀਗਾ ਜੀ। ਪਹਿਲਾਂ ਵਾਲੇ ਜ਼ਮਾਨੇ ਗਏ ਭਾਈ, ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ, ਉਹ ਪੁਰਾਣੀਆਂ ਆਦਤਾਂ ਛੱਡੋ। ਹੁਣ ਅੱਜ ਤੋਂ ਇੱਕ ਵਜੇ ਤੋਂ, ਹੁਣ ਡੇਢ ਵਜੇ ਆਊਗਾ, ਇੱਕ ਵਜੇ ਤੋਂ ਸੌ ਕਿਊਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ। ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ ਇੱਕੀ ਅਗਲੀ ਇੱਕੀ ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ, ਜਿੰਨਾ ਇਹਨਾਂ ਦੀ ਕਪੈਸਿਟੀ ਹੈ ਭਾਖੜਾ ਦੀ ਉਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ। ਪਰ ਮੈਂ ਇੱਕ ਵਾਰੀ ਫੇਰ ਕਹਿਣਾ, ਕੋਈ ਹਰਿਆਣੇ ਦੇ ਅਧਿਕਾਰੀ ਅਧਿਕੂਰੀ ਆਏ ਹੋਣਗੇ ਇੱਥੇ ਜਾਂ ਬੀਜੇਪੀ ਦੇ ਬੰਦੇ ਆਏ ਹੋਣਗੇ, ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ ਇੱਕੀ ਮਈ ਤੱਕ ਸਾਨੂੰ ਤੰਗ ਨਾ ਕਰਨ, ਇਹਨੂੰ ਆਪਦੇ ਹਿਸਾਬ ਨਾਲ ਵਰਤ ਲਿਓ, ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਰਚ 'ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ 'ਚ ਦੁਬਾਰੇ ਨਹੀਂ ਮਿਲਣਾ ਫਿਰ ਵੀ ਅਗਲੀ ਵਾਰ ਫੇਰ ਕਹੋ ਨਹੀਂ ਨਹੀਂ ਪੈ ਨਹੀਂ ਹੁੰਦਾ ਐ ਹੁੰਦਾ। ਆਪਦਾ ਇਸੇ ਨਾਲ ਸਰਨਾ ਪਊਗਾ, ਕਿਉਂਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਆਪ ਵਰਤਣ ਲੱਗ ਗਿਆ। ਚੌਲ ਸਾਥੋਂ ਚਾਹੀਦੇ ਆ ਪੀਡੀਐਸ ਵਾਸਤੇ, ਕਣਕ ਸਾਥੋਂ ਚਾਹੀਦੀ ਹੈ ਪੀਡੀਐਸ ਵਾਸਤੇ, ਮੱਕੀ ਚਾਹੀਦੀ ਹੈ, ਦਾਲਾਂ ਚਾਹੀਦੀਆਂ ਨੇ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ ਹੈ, ਨਰਮਾ ਚਾਹੀਦਾ ਹੈ, ਕਪਾਹ ਚਾਹੀਦੀ ਹੈ ਦੇਸ਼ ਵਾਸਤੇ। ਪਾਣੀ ਨਾ, ਪਾਣੀ ਦੇਣਾ, ਪਾਣੀ ਨਹੀਂ, ਪਾਣੀ ਪਾਣੀ ਨਹੀਂ। ਅਸੀਂ ਗਮਲਿਆਂ 'ਚ ਬੀਜੀਏ ਫਿਰ ਹੁਣ ਕਣਕਾਂ। ਕੋਈ ਕੋਈ ਤਾਂ ਮਤਲਬ ਤੱਤ ਵਾਲੀ ਗੱਲ ਕਰ ਲੋ ਯਾਰ, ਕਿਹੜੀ ਗੱਲ ਹੈ ਇਹ? ਸਾਰੇ ਪਿੰਡਾਂ ਵਾਲੇ ਹੀ ਆਪਾਂ, ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ? ਬਰਾਨੀਆਂ ਕਿੱਥੋਂ ਬੀਜ ਲਈਏ? ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ, ਤਾਹਾਂ ਦੇਖੀ ਜਾਂਦੇ ਰਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ, ਨਹੀਂ ਤਾਂ ਨਾ ਸੀ। ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ, ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ, ਬਿਜਲੀ ਵੀ ਮਿਲੂਗੀ ਅੱਠ ਘੰਟੇ, ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ, ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ, ਨਾਲੇ ਕੱਸੀ ਚਲਾ ਲੈਂਦੇ ਆ, ਨਾਲੇ ਉੱਤੋਂ ਮੀਂਹ ਪਈ ਜਾਂਦਾ। ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ। ਵੀ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖੀ, ਮੈਂ ਖੜ ਗਿਆ ਕਿਤੇ ਜਾਂਦਾ ਸੀ, ਮੋਟਰ ਵੀ ਚਲਾ ਰੱਖੀ ਆ, ਕੱਸੀ ਦਾ ਪਾਣੀ ਵੀ ਹੈ। ਕਹਿੰਦਾ ਪੰਜ ਵਜੇ ਦੀ ਬਜਾਏ ਤਿੰਨ ਵਜੇ ਵਿਹਲੇ ਹੋ ਜਾਂਗੇ। ਮੈਂ ਕਿਹਾ ਜਾ ਕੇ ਕੀ ਕਰਨਾ, ਖੁੰਡ ਤੇ ਬਹਿਣਾ ਜੀ। ਕਹਿੰਦਾ ਜਾ ਕੇ ਲੈ ਦੱਸੋ ਯਾਰ, ਫਿਰ ਬਿਜਲੀ ਫਿਰ ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਉਨੀ ਵਰਤਣੀ ਹੈ। ਹਾਂ, ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ, ਕੱਸੀ ਵਾਲੇ ਪਾਣੀ ਨਾਲ ਚਾਰ ਕਿਆਰੇ ਰਹਿ ਗਏ, ਤਾਂ ਰਾਤ ਨੂੰ ਬਿਜਲੀ ਆਊਗੀ, ਉਹ ਚਲਾ ਲਿਓ। ਉਦੋਂ ਉਨੀ ਕੀ ਚਾਰ ਕਿਆਰਿਆਂ ਵਾਸਤੇ ਵਰਤੋਗੇ ਨਾ, ਉਦਾਂ ਫਿਰ ਸਾਬੀ ਕਿਤਾਬੀ ਬਹੁਤ ਆ। ਮੈਂ ਮੈਂ ਇੰਨੇ ਨਾ ਸਮਝ ਲਿਓ, ਪੂਰਾ ਹਿਸਾਬ ਲਾ ਕੇ ਗੱਲ ਕਰੀ ਰਿਹਾ, ਮੈਂ ਬਿਨਾਂ ਅੰਕੜਿਆਂ ਤੋਂ ਬੋਲਦਾ ਨਹੀਂ। ਉਹ ਤਾਂ ਫਿਰ ਚਾਰ ਕਿਆਰਿਆਂ ਵਾਸਤੇ ਵਰਤੋਗੇ, ਵੱਟਾਂ ਤਾਂ ਨਹੀਂ ਤੋੜੋਗੇ ਆਪਦੀਆਂ ਵੀ ਦੁਬਾਰੇ ਫੇਰ ਪਾਣੀ ਛੱਡ ਦੇਣਾ ਦੁਬਾਰੇ ਫੇਰ। ਸੋ ਇਸ ਕਰਕੇ ਪਾਣੀ ਵੀ ਬਚੂਗਾ, ਬਿਜਲੀ ਵੀ ਬਚੂਗੀ, ਬਿਜਲੀ ਵੀ ਆਪਣੀ ਆ, ਪਾਣੀ ਵੀ ਆਪਣਾ ਥੱਲੇ ਵਾਲਾ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਬੀਬੀਐਮਬੀ ਬੀਬੀਐਮਬੀ ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਈ। ਇੰਨੇ ਪੈਸੇ ਪੰਜਾਬ ਨੇ ਦੇਤੇ, ਐਵੇਂ ਹੀ ਦੇਤੇ। ਜਦੋਂ ਇਹ ਡੈਮ ਬਣਦੇ ਸੀ ਨਾ ਪੌਂਗ, ਰਣਜੀਤ ਸਾਗਰ ਤੇ ਭਾਖੜਾ, ਕਿੰਨੇ ਬਿਆਲੀ ਲੱਖ ਲਿਆ ਸੀ ਇਹਨਾਂ ਨੇ ਜੀ ਆਪਾਂ ਤੋਂ? ਨਹੀਂ ਨਹੀਂ, ਉਹ ਤਾਂ ਵਿਆਜ ਸਮੇਤ ਬਣਿਆ ਨਾ। ਬੱਤੀ ਕਰੋੜ ਰੁਪਇਆ ਪੰਜਾਬ ਵਾਲੇ ਪਾਸੋਂ ਲੈ ਗਏ, ਬਾਕੀ ਕਿਸੇ ਸਟੇਟ ਨਹੀਂ ਪਾਇਆ। ਕਹਿੰਦੇ ਇੰਨੇ ਜਿੰਨੇ ਚਿਰ ਚ ਬਣਦੇ ਪੈਸੇ ਤੁਸੀਂ ਦੇ ਦਿਓ, ਬਾਅਦ ਚ ਆਪਾਂ ਕਰ ਲਾਂਗੇ ਹਿਸਾਬ। ਕਿਸੇ ਨੇ ਬੱਤੀ ਕਰੋੜ ਦਾ ਹਿਸਾਬ ਨਹੀਂ ਕੀਤਾ ਜਨਾਬ ਜੀ। ਅੱਜ ਵਿਆਜ ਲਾ ਕੇ ਇੱਕ ਸੌ ਤਰਤਾਲੀ ਕਰੋੜ ਰੁਪਇਆ ਬਣਦਾ, ਇੱਕ ਸੌ ਤਰਤਾਲੀ ਕਰੋੜ ਰੁਪਇਆ ਲਵਾਂਗੇ ਅਸੀਂ ਤਾਂ, ਵਿਆਜ ਸਮੇਤ ਲਵਾਂਗੇ। ਲਵਾਂਗੇ ਕਿਵੇਂ? ਤੁਸੀਂ ਕਹੋਗੇ ਐ ਕਿਵੇਂ ਦੇ ਦੇਣਗੇ? ਜਿਹੜੇ ਆਪਾਂ ਦਿੰਨੇ ਆਪਾਂ ਉਹ ਚੋਂ ਕੱਟ ਲਾਂਗੇ। ਵਿਆਹ ਲਓ ਜੀ, ਇੱਕ ਸੌ ਤਰਤਾਲੀ ਤੇ ਇੱਧਰ ਅਸੀਂ ਕੱਟ ਲਿਆ, ਆ ਲੈ ਲਓ ਇੰਨੇ ਇੰਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ। ਇਹ ਐਂ ਕਰਨਾ ਪਊ ਸਾਹਿਬ ਇਹਨਾਂ ਨਾਲ। ਆ ਸਾਰਾ ਸ਼ਹਿਰ ਜਿਵੇਂ ਕਿਹਾ ਹਰਜੋਤ, ਆ ਸਾਰਾ ਸ਼ਹਿਰ ਦੇਖ ਲਓ ਤੁਸੀਂ, ਖੰਡਰ ਬਣਾ ਕੇ ਰੱਖਤਾ। ਸਤਲੁਜ ਸਦਨ, ਭਾਖੜਾ ਸਦਨ, ਸ਼ਕਤੀ ਸਦਨ, ਰਾਵੀ ਸਦਨ, ਨੰਗਲ ਸਦਨ, ਕਾਹਦੇ ਵਾਸਤੇ ਬਣਿਆ ਨਹੀਂ? ਕੌਣ ਰਹਿੰਦਾ ਕਿੱਥੇ ਅਫਸਰ ਇਹਨਾਂ ਦੇ? ਆਹ ਪਹਿਲਾਂ ਤਾਂ ਮੈਂ ਮੀਡੀਆ ਨੂੰ ਕਹਿੰਦਾ ਸਦਨ ਗਿਣ ਕੇ ਜਾਇਓ, ਤੁਸੀਂ ਤਾਂ ਇੱਕ ਅੱਧਾ ਸਦਨ ਹੀ ਦੇ ਜਾਣਦੇ ਹੋਵੋਗੇ ਨਾ ਵੀ ਆ ਲੋਕ ਸਭਾ ਇਹਨੂੰ ਸਦਨ ਕਹਿੰਦੇ ਆ, ਆ ਵਿਧਾਨ ਸਭਾ ਨੂੰ ਸਦਨ, ਆ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਹੈ ਉਹਨਾਂ ਦੀ। ਹਰੇਕ ਸ਼ਹਿਰ 'ਚ ਸੰਗਰੂਰ ਹੈ ਬੀਬੀਐਮਬੀ ਦਾ ਰੈਸਟ ਹਾਊਸ, ਹਰੇਕ ਸ਼ਹਿਰ 'ਚ ਰੈਸਟ ਹਾਊਸ ਹੈ ਇਹਨਾਂ ਦੇ। ਕਿੰਨੀ ਪ੍ਰਾਪਰਟੀ ਹੈ। ਔਰ ਉੱਤੋਂ ਪੰਜਾਬ ਤੇ ਹੀ ਕੇਸ ਕਰ ਦਿੰਦੇ ਆ। ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ 'ਚ। ਹੋਰ ਦੇਖੋ, ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਹੈ ਜੀ, ਜਿਹੜਾ ਵਕੀਲ ਕੀਤਾ ਉਹ ਸੱਠ ਪਰਸੈਂਟ ਪੈਸੇ ਉਹਦੇ ਪੰਜਾਬ ਦੇ ਹੋਊ। ਕਹਿੰਦੇ ਮੈਂ ਅਸੀਂ ਕੋ ਦਈਏ ਆਪਦੇ ਵਿਰੁੱਧ, ਆਪਦੇ ਵਿਰੁੱਧ ਵਕੀਲ ਕਰ ਲਈਏ ਅਸੀਂ ਆਪਦੇ ਵਿਰੁੱਧ। ਮੈਂ ਅਸੀਂ ਦਿੰਦੇ, ਤੁਸੀਂ ਦਿਓ ਜੀ। ਜੇ ਚਲੋ ਹਰਿਆਣਾ ਕੇਸ ਕਰਦਾ, ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਹੈ। ਬੀਬੀਐਮਬੀ ਨੇ ਕੇਸ ਕਰਤਾ, ਦੱਸੋ ਬਈ ਤੁਸੀਂ ਤਾਂ ਸਾਂਝੇ ਹੋ, ਤੁਸੀਂ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ, ਹਿਮਾਚਲ ਦੇ, ਹਰਿਆਣੇ ਦੇ, ਰਾਜਸਥਾਨ ਦੇ, ਪੰਜਾਬ ਦੇ, ਚਾਰੇ ਸਟੇਟਾਂ ਦੇ ਸਾਂਝੇ ਹੋ ਤੁਸੀਂ ਤਾਂ। ਤੁਸੀਂ ਤਾਂ ਨਾ ਇੱਕ ਪਾਸੇ ਹੋ ਨਾ। ਤੁਸੀਂ ਹੋਰ ਦੇਖੋ, ਚਲੋ ਮੈਨੂੰ ਇਸ ਗੱਲ ਦਾ ਚਾਅ ਨਹੀਂ, ਪਰ ਤੁਸੀਂ ਬੀਬੀਐਮਬੀ ਦਫ਼ਤਰ ਜਾ ਕੇ ਆਏ ਕੋਈ ਚੰਡੀਗੜ੍ਹ, ਪੱਤਰਕਾਰ ਸਾਹਿਬਾਨ ਨੂੰ ਬੇਨਤੀ ਕਰਦਾ, ਬੀਬੀਐਮਬੀ ਦਫ਼ਤਰ ਜਾ ਕੇ ਆਇਓ ਕਦੇ, ਹੈੱਡ ਆਫਿਸ ਇਹਨਾਂ ਦੇ। ਉੱਥੇ ਹਰਿਆਣੇ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ, ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ, ਪੰਜਾਬ ਦੇ ਮੁੱਖ ਮੰਤਰੀ ਦੀ ਨਹੀਂ ਲਾਈ ਹੋਈ। ਲੈ ਦੱਸ, ਇੱਥੋਂ ਹੀ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਬਸ। ਕੀ ਕਰ ਲਿਆ ਫਿਰ ਵੀਹ ਦਿਨਾਂ ਸਾਡਾ ਜੀ? ਇੱਥੇ ਆ ਗਏ ਸੀਗੇ ਖੋਲਣ ਗੇਟ, ਮੈਂ ਕਿਹਾ ਆਓ ਫਿਰ, ਫਿਰ ਚਲੇ ਗਏ ਵਾਪਸ। ਚੇਅਰਮੈਨ ਆਪ ਫਿਰਦਾ ਸੀ ਗੇਟ ਖੋਲਦਾ, ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣੇ। ਚੇਅਰਮੈਨ ਆਪ ਫਿਰਦਾ ਸੀ, ਉਹਨੂੰ ਪਿਆਰ ਨਾਲ ਸਮਝਾਇਆ, ਮਹਾਰਾਜ ਤੁਸੀਂ ਪਾਣੀਆਂ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ, ਪਾਣੀਆਂ ਪਾਣੀ ਸਾਡੀ ਜੀਵਨ ਰੇਖਾ ਹੈ, ਪਾਣੀ ਜਿਹੜਾ ਪੰਜਾਬ।